ਫਿਲੌਰ ਦੇ ਤਲਵਣ ਰੋਡ ਤੇ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਓਵਰਲੋਡ ਟਰੱਕ ਨੇ ਬਿਜਲੀ ਦੀਆਂ ਤਾਰਾਂ ਆਪਣੇ ਟਰੱਕ ਨਾਲ ਖਿੱਚ ਦਿੱਤੀਆਂ, ਜਿਸ ਦੇ ਨਾਲ ਬਿਜਲੀ ਵਾਲਾ ਖੰਭਾ ਪੱਟ ਹੋ ਗਿਆ ਤੇ ਕਾਫੀ ਤਾਰਾਂ ਟੁੱਟ ਗਈਆਂ। ਇਸ ਮੌਕੇ ਰਾਹਗੀਰਾਂ ਨੇ ਦੱਸਿਆ ਹੈ ਕਿ ਇਹ ਹਾਦਸਾ ਇੰਨਾ ਭਿਆਨਕ ਸੀ, ਜਦੋਂ ਟਰੱਕ ਤਾਰਾਂ ਦੇ ਵਿੱਚ ਫਸਿਆ ਤਾਂ ਬਿਜਲੀ ਦੀਆਂ ਤਾਰਾਂ ਆਪਸ ਵਿੱਚ ਜੁੜਨ ਨਾਲ ਅੱਗ ਦੀਆਂ ਚੰਗਿਆੜੇ ਨਿਕਲੇ, ਜਿਸ ਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਬਚਾਅ ਹੋ ਗਿਆ। ਜਦੋਂ ਇਸ ਮਾਮਲੇ ਵਿੱਚ ਟਰੱਕ ਡਰਾਈਵਰ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਉਹ ਟਰੱਕ ਆਪਣੀ ਸਾਈਡ ਤੇ ਲੈ ਕੇ ਆ ਰਿਹਾ ਸੀ ਤਾਂ ਇੰਨੇ ਉਸਦੇ ਸਾਹਮਣੇ ਇੱਕ ਮੋਟਰਸਾਈਕਲ ਸਵਾਰ ਆ ਗਿਆ, ਜਿਸ ਨੂੰ ਉਹ ਬਚਾਉਂਦੇ ਬਚਾਉਂਦੇ ਉਸਦਾ ਟਰੱਕ ਬਿਜਲੀ ਦੀਆਂ ਤਾਰਾਂ ਵਿੱਚ ਫਸ ਗਿਆ, ਜਿਸ ਦੇ ਨਾਲ ਸਟਰੀਟ ਲਾਈਟ ਖੰਭਾ ਵੀ ਪੱਟ ਹੋ ਗਿਆ ਅਤੇ ਬਿਜਲੀ ਦੀਆਂ ਤਾਰਾਂ ਟੁੱਟ ਗਈਆਂ। ਤੇ ਇਸ ਦੀ ਸੂਚਨਾ ਮਿਲਦੇ ਹੀ ਬਿਜਲੀ ਵਿਭਾਗ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚ ਗਏ। ਜਦੋਂ ਪੱਤਰਕਾਰਾਂ ਨੇ ਜੇਈ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਟਰੱਕ ਡਰਾਈਵਰ ਨੂੰ ਮੌਕੇ ਤੇ ਕਾਬੂ ਕਰ ਲਿਆ ਅਤੇ ਜੋ ਵੀ ਬਿਜਲੀ ਵਿਭਾਗ ਵੱਲੋਂ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
क्या नाम है आपका?
मनोहर।
ये गाड़ी आपकी है?
नहीं, सेठ की।
सेठ की है। ये बिजली का खंभा गिरा दिया, कैसे गिरा ये?
वो बाइक वाला बगल में आया, इसलिए इस साइड दबाया तो बस।
दबाया, आप रोक भी सकते थे।
तो रोका जो ना तो बीते ही गया।
अभी जो नुकसान हुआ है इसका जिम्मेवार कौन है?
आप बताओ।
हैं?
आप बताओ क्या होना है।
आप अपने सेठ को फोन कर दिया आपने?
नहीं किया अभी।
अगर मान के चलो आपने नहीं रोका, ये जैसे तार गिर गया, अगर आपकी गाड़ी का नुकसान हो जाता आपका फिर क्या होता?
सही बात।
दबाने से अच्छा था रोक लेते हैं ना।
तो रोका जो ना तो बीत ही गया तार, यहीं तो बाइक वाला था, वो उस साइड दबाते तो बाइक वाले में लग जाते।
ਹਾਂਜੀ ਸਰ, ਇੱਕ ਗੱਡੀ ਨੇ ਆ ਜਿਹੜਾ ਤਾਰਾਂ ਦੇ ਵਿੱਚ ਆ, ਓਵਰਲੋਡ ਗੱਡੀ ਆ, ਤਾਰਾਂ 'ਚ ਫਸ ਗਈ, ਉਹਨੇ ਤਾਰਾਂ ਤੂਰਾਂ ਪੜਤੀਆਂ। ਕੀ ਸਾਰਾ ਮਾਮਲਾ, ਤੁਸੀਂ ਮੌਕੇ ਤੇ ਪਹੁੰਚੇ?
ਮੈਨੂੰ ਜਿੱਦਾਂ ਐਸਟੀਓ ਸਾਹਿਬ ਦਾ ਫੋਨ ਆਇਆ ਸੀਗਾ ਕਿ ਉੱਥੇ ਤਲਵਣ ਰੋਡ ਤੇ ਖੰਭਾ ਟੁੱਟ ਗਿਆ ਗੱਡੀ ਦੇ ਦੌਰਾਨ, ਤੇ ਮੈਂ ਇੱਥੇ ਆਇਆ ਆ। ਗੱਡੀ ਜਿਹੜੀ ਬਹੁਤ ਹਾਈਟ ਆ ਉਹਦੀ, ਉਹਨੂੰ ਓਵਰਲੋਡਿੰਗ ਕਹਿ ਸਕਦੇ ਆ ਜਾਂ ਉੱਚੀ ਹਾਈਟ ਉਹਨਾਂ ਕੀਤੀ ਆ। ਉਹਦੇ ਨਾਲ ਅਹ, ਜਿਹੜੀਆਂ ਸਾਡੀਆਂ ਕੇਬਲਾਂ ਕੂਬਲਾਂ ਉਹ ਸਾਰੀਆਂ ਥੱਲੇ ਆ ਗਈਆਂ ਨੇ ਟੁੱਟ ਕੇ, ਤੇ ਜੋ ਵੀ ਇਹਦਾ ਕੋਈ ਐਸਟੀਮੇਟ ਹੋਏਗਾ ਅਸੀਂ ਬਣਾ ਕੇ ਜੋ ਉਹਨਾਂ ਤੋਂ ਕਲੇਮ ਕਰਾਂਗੇ। ਠੀਕ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ ਸਰ?
ਨੁਕਸਾਨ ਕੇਬਲਾਂ ਵਗੈਰਾ ਡੈਮੇਜ ਹੋਈਆਂ ਨੇ ਤੇ ਅਹ, ਉਹਦਾ ਜੋ ਵੀ ਹੋਏਗਾ ਅਸੀਂ ਐਸਟੀਮੇਟ ਬਣਾ ਦਿੰਦੇ ਹਾਂ ਮੈਂ ਦੇਖ ਕੇ। ਹਾਂਜੀ ਹਾਂਜੀ।
ਡਰਾਈਵਰ ਫੜ ਲਿਆ ਮੌਕੇ ਤੋਂ?
ਡਰਾਈਵਰ ਇੱਥੇ ਹੀ ਆ, ਗੱਡੀ ਦੇ ਇੱਥੇ ਹੀ ਆ।
ਠੀਕ।
ਹਾਂਜੀ।